ਪਰ ਕੀ ਹੈ, ਜਦੋਂ ਵਿਧਾਨ ਸਭਾ ਦੇ ਵਿੱਚ ਗੱਲ ਰੱਖਣੀ ਹੁੰਦੀ ਹੈ ਗਰੀਬਾਂ ਪਰਿਵਾਰਾਂ ਦੀ, ਐਸਸੀ, ਬੀਸੀ, ਓਬੀਸੀਆਂ ਦੀ ਗੱਲ ਜਿਹੜੀ ਹੈ ਰਿਪਰੈਜ਼ੈਂਟ ਨਹੀਂ ਕੀਤਾ ਜਾਂਦਾ। ਹੁਣੇ ਦੱਸਿਆ ਜਾ ਰਿਹਾ ਸੀ ਕਿ ਕਣਕਾਂ ਹੀ ਕੱਟ ਦਿੱਤੀ ਗਈ। ਹੁਣੇ ਦੱਸਿਆ ਜਾ ਰਿਹਾ ਸੀ, ਮੈਂ ਪਿੰਡਾਂ 'ਚ ਜਾਂਦਾ, ਉੱਥੇ ਪਾਣੀ ਸਾਫ਼ ਸੁਥਰਾ ਨਹੀਂ ਹੈ। ਅੱਜ ਤੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਗਲੀਆਂ ਤੇ ਨਾਲੀਆਂ ਹੀ ਨਹੀਂ ਇਹਨਾਂ ਕੋਲ ਸੈੱਟ ਹੋਣੀਆਂ ਸਰਕਾਰਾਂ ਕੋਲ। ਇਸ ਕਰਕੇ ਸਾਨੂੰ ਸਮਝਣ ਦੀ ਜ਼ਰੂਰਤ ਹੈ, ਆਪਣੇ ਭੈਣ ਭਰਾਵਾਂ ਨੂੰ ਇਲੈਕਸ਼ਨ ਦੇ ਵਿੱਚ ਜਿਤਾਓ। ਮੈਡਮ ਹਰਬਰਿੰਦਰ ਕੌਰ ਉਸਮਾ ਇਮਾਨਦਾਰ ਤੇ ਬੜੇ ਮਿਹਨਤੀ ਹੈ। ਇਹਨਾਂ ਨੂੰ ਜਿਹੜਾ ਆ ਉਹ ਸਾਨੂੰ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ, ਤੁਹਾਡੇ ਧਿਆਨ 'ਚ ਹੀ ਹੋਊਗਾ ਕਿ 12 ਸਾਲ, 12.5 ਸਾਲ ਦੀ ਲੰਬੀ ਲੜਾਈ ਲੜਨ ਤੋਂ ਬਾਅਦ ਉਹ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਹੈ, ਉਹਨੂੰ ਜਿਹੜਾ ਇਹਨਾਂ ਨੇ ਸਜ਼ਾ ਜਿਹੜੀ ਹੈ 4 ਸਾਲ ਦੀ ਕਰਾਈ। ਕਿਉਂਕਿ ਜਿਹੜੇ ਲੋਕ ਨਾ ਵਿਕਣ ਵਾਲੇ ਹੁੰਦੇ ਆ, ਉਹ ਕਿਸੇ ਅਗਾੜੀ ਘੁਟਨੇ ਨਹੀਂ ਟੇਕਦੇ, ਚਾਹੇ ਉਹ ਸਰਕਾਰ ਹੋਵੇ, ਚਾਹੇ ਕੋਈ ਵੀ ਹੋਵੇ। ਜਿਹੜੇ ਲੋਕ ਨਾ ਵਿਕਣ ਵਾਲਿਆਂ ਦੀ ਲਾਈਨ 'ਚ ਹੁੰਦੇ। ਇਸ ਕਰਕੇ ਤੁਸੀਂ ਸਾਰਿਆਂ ਨੇ ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆਉਣਾ, ਤਕੜੇ ਰਹੋ, ਇਹੀ ਮੇਰੀ ਬੇਨਤੀ ਹੈ। ਮੈਂ ਧੰਨਵਾਦ ਕਰਦਾ ਪੂਰੀ ਰਾਮਲੀਲਾ ਕਮੇਟੀ ਦਾ, ਪੂਰੇ ਸਾਥੀਆਂ ਦਾ, ਕਿਉਂਕਿ ਇਹ ਸਾਡੇ ਉਹ ਸਾਥੀ ਆ ਜਿਹੜੇ ਨਿਡਰ ਹੈਗੇ, ਨਾ ਵਿਕਣ ਵਾਲੇ ਲੋਕ। ਕਿਉਂਕਿ ਇਹ ਨਹੀਂ ਹੈ ਕਿ ਸਾਰੇ ਜਿਹੜੇ ਆ ਉਹ ਇੱਕੇ ਲਾਈਨ 'ਚ ਹੁੰਦੇ ਆ, ਇਹ ਨਾ ਵਿਕਣ ਵਾਲੇ ਸਾਥੀ ਆ। ਇਸ ਕਰਕੇ ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਨੂੰ ਇੱਥੇ ਬੁਲਾ ਕੇ ਆਪਣੀ ਸਾਧ ਸੰਗਤ, ਆਪਣੇ ਭੈਣ ਭਰਾਵਾਂ ਦੇ, ਆਪਣੀਆਂ ਮਾਤਾਵਾਂ, ਆਪਣੀਆਂ ਭੈਣਾਂ, ਸਾਡੇ ਵੀਰਾਂ ਦੇ ਜਿਹੜਾ ਰੂਬਰੂ ਕੀਤਾ ਹੈ ਤੇ ਉਹਨਾਂ ਦੇ ਦਰਸ਼ਨ ਕਰਨ ਦਾ ਸਬੱਬ ਪ੍ਰਾਪਤ ਹੋਇਆ। ਸੋ ਮੈਂ ਜਿੱਥੇ ਸ਼੍ਰੀ ਰਾਮ ਚੰਦਰ ਮਹਾਰਾਜ ਜੀ ਦੇ ਇਸ ਰਾਮਲੀਲਾ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਤੁਸੀਂ ਬਹੁਤ ਵਡਭਾਗੇ ਆ ਕਿ ਤੁਹਾਨੂੰ ਜਿਹੜਾ ਆ ਪਰਮੇਸ਼ਰ ਦਾ ਜਿਹੜਾ ਆ ਰੂਪ ਧਾਰਨ ਕਰਕੇ ਸੇਵਾ ਕਰਨ ਦਾ ਜਿਹੜਾ ਆ ਉਹ ਬਲ ਬਖਸ਼ਿਸ਼ ਕੀਤਾ ਹੈ ਪਰਮੇਸ਼ਰ ਨੇ। ਭਗਵਾਨ ਵਾਲਮੀਕੀ ਮਹਾਰਾਜ ਤੁਹਾਡੇ ਤੇ ਇੰਨੀ ਅਪਾਰ ਕਿਰਪਾ ਕਰਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਹੈ ਰਾਮਲੀਲਾ ਹੋਰ ਵੱਡੀ ਹੋ ਸਕੇ ਤੇ ਵੱਡੀ ਜਿਹੜੀ ਹੈ ਉਹ ਰਾਮਲੀਲਾ ਆਪਾਂ ਕਰਾਈਏ ਆਉਣ ਵਾਲੇ ਸਮੇਂ 'ਚ। ਅਸੀਂ ਜਿਹੜਾ ਆ, ਮੈਂ ਪੂਰਨ ਵਿਸ਼ਵਾਸ ਦਿੰਦਾ ਕਿ ਮੈਂ ਹਮੇਸ਼ਾ ਆਪਣੇ ਸਾਥੀਆਂ ਦੇ ਨਾਲ, ਵੀਰ ਹੋਣਾਂ ਦੇ ਪੂਰੀ ਟੀਮ ਦੇ ਨਾਲ ਹਮੇਸ਼ਾ ਤਤਪਰ ਰਹੂੰਗਾ, ਹਰ ਪੱਖੋਂ ਹਮੇਸ਼ਾ ਖੜਾ ਆ। ਸੋ ਇਸੇ ਤਰ੍ਹਾਂ ਆਪਾਂ ਵੱਡੇ ਭਾਗਾਂ ਵਾਲੇ ਆ ਕਿ ਅੱਜ ਜਿਹੜਾ ਸਾਨੂੰ ਇੱਥੇ ਆ ਕੇ, ਇਹ ਨਾ ਸੋਚਿਓ ਤੁਸੀਂ ਕਿ ਇੱਥੇ ਸਿਰਫ ਆਪਾਂ ਦੇਖਣ ਆਉਂਦੇ, ਦੇਖਣ ਨਹੀਂ, ਇੱਥੋਂ ਕੁਝ ਪ੍ਰਾਪਤ ਕਰਨ ਆਉਂਦੇ ਆ। ਆਪਾਂ ਨੂੰ ਆਪਣੇ ਜੀਵਨ ਦੇ ਵਿੱਚ ਇਹ ਜਿਹੜੀਆਂ ਜੋ ਕਠਿਨਾਈਆਂ, ਜੋ ਸਾਨੂੰ ਸਮਾਂ ਆ, ਜੋ ਲਿਖਿਆ ਸੀਗਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ, ਉਸੇ ਤਰ੍ਹਾਂ ਜਿਹੜਾ ਸ਼੍ਰੀ ਰਾਮਚੰਦਰ ਮਹਾਰਾਜ ਨੇ ਉਸੇ ਤਰ੍ਹਾਂ ਜਿਹੜਾ ਉਹ ਸਮਾਂ ਹੰਢਾਇਆ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਨਾ ਚਾਹੀਦਾ ਹੈ। ਹੁਣ ਜਿਹੜਾ ਹੈ 7 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਗਟ ਉਤਸਵ ਆ ਰਿਹਾ ਹੈ। ਸੋ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਆਪ ਸਾਰੇ ਜਾਂਦੇ ਹੀ ਹੋ ਤੇ ਬਹੁਤ ਵੱਡੀਆਂ ਸ਼ੋਭਾ ਯਾਤਰਾ ਜਿਹੜੀਆਂ ਉਹ ਲਗਾਤਾਰ ਆ ਰਹੀਆਂ।
ਚੰਡੀਗੜ੍ਹ ਦੇ ਵਿੱਚ ਵੀ ਹੈ, ਹਰਿਆਣਾ 'ਚ ਵੀ ਹੈ, ਹਿਮਾਚਲ 'ਚ ਵੀ ਹੈ, ਲਗਾਤਾਰ ਉਹਨਾਂ ਕਾਰਜਕ੍ਰਮਾਂ 'ਚ ਵੀ ਮੈਂ ਰਹਿਣਾ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਇਸ ਕਮੇਟੀ ਦਾ ਖਾਸ ਕਰਕੇ, ਪ੍ਰਬੰਧਕ ਕਮੇਟੀ ਦਾ ਖਾਸ ਕਰਕੇ ਧੰਨਵਾਦ ਕਰਦਾ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ।